ਲਓ ਜੀ, ਅਸੀਂ ਆਏ ਹਾਂ ਇੱਟਾਂ ਦੇ ਭੱਠੇ ਤੇ। ਇੱਟਾਂ ਦਾ ਭੱਠਾ ਕਿਵੇਂ ਦਾ ਹੁੰਦਾ ਹੈ ਅੰਦਰ ਤੇ ਇੱਟ ਕਿਵੇਂ ਭੱਠੇ ਦੇ ਵਿੱਚ ਪਾਈ ਜਾਂਦੀ ਹੈ, ਬਹੁਤ ਸਾਰੇ ਲੋਕਾਂ ਦਾ ਸਵਾਲ ਹੁੰਦਾ। ਚੜ੍ਹ ਗਿਆ, ਚੜ੍ਹ ਗਿਆ, ਚੜ੍ਹ ਗਿਆ, ਚੜ੍ਹ ਗਿਆ। ਚਲੋ ਚਲੋ ਚਲੋ।
ਰੋਲਾ ਬੜਾ ਗਿਆ, ਅੱਗੇ ਢੇਰ ਲੱਗਾ ਪਿਆ।
ਹੂੰ ਕਿਹਦੇ ਉੱਤੇ? ਇਹਦੇ ਵਿੱਚ ਇੱਟ ਪਾਈ ਹੋਈ ਹੈ ਬੇਟਾ, ਇਹਦੇ ਵਿੱਚ ਇੱਟ ਪਾਈ ਹੋਈ ਹੈਗੀ। ਆ ਦੇਖੋ, ਇਹਦੇ ਵਿੱਚ ਥੱਲੇ ਇੱਟ ਪਾ ਕੇ ਹਨਾ, ਤੇ ਉੱਤੇ ਆ ਮਿੱਟੀ ਪਾ ਕੇ ਫਿਰ ਭਾਫ ਦਿੱਤੀ ਜਾਂਦੀ ਆ। ਹਾਂ, ਉਹ ਤੇਰੀ ਇੰਨੀ ਅੱਗ ਹੁੰਦੀ ਹੈ ਚ।
ਅੱਗੇ ਅੱਗੇ ਉਹ ਹੁੰਦੀ ਹੈ।
ਮੇਰੇ ਤੋਂ ਪੁੱਛ ਲੈਂਦੇ ਵੀ ਕਿਵੇਂ ਬਣਦੀ ਹੈ।
ਇਹ ਕਿੰਨੇ ਹੁਣ ਤਿੰਨ ਹਜ਼ਾਰ ਘੱਲੇਗਾ ਕਿ ਦੋ ਹੀ?
ਤੇ ਉਹਦੇ ਵਿੱਚ ਦੀ ਹਵਾ ਜਾਂਦੀ ਆ, ਹਵਾ ਉਹ ਚਿਮਣੀ ਵਿੱਚ ਧੂੰਆਂ ਜਾਂਦਾ।
ਦੋ ਦੋ ਪਾਉਣ ਲੱਗੇ ਉਹਦਾ। ਵਾਲੇ ਹੋਰ ਤੈਨੂੰ ਮੈਂ ਭੇਜੀ ਤਿੰਨ ਨੰਬਰ ਕਿੰਨਾ ਲੱਗੇਗਾ? ਆਇਆ ਮਾਸਟਰ।
ਆ ਇਸ ਤਰ੍ਹਾਂ ਇਹਦੇ ਵਿੱਚ ਥੋੜ੍ਹਾ ਕੋਲਾ ਪਾਇਆ ਜਾਂਦਾ ਤੇ ਕੋਲੇ ਪਾਉਣ ਤੋਂ ਬਾਅਦ ਇੱਟ ਪੱਕਦੀ ਜਾਂਦੀ ਹੈ। ਤੇ ਇਸ ਤਰ੍ਹਾਂ ਇਹਦੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਲਾਈਨਾਂ ਦੇ ਵਿੱਚ ਜਿਹੜੀ ਇੱਟ ਪੱਕੀ ਜਾਂਦੀ ਉਹ ਮਿੱਟੀ ਭਰ ਦਿੱਤੀ ਜਾਂਦੀ ਹੈ ਤੇ ਉਦੋਂ ਬਾਅਦ ਫਿਰ ਗਾਂਹ ਦੀ ਗਾਂਹ ਚੱਠੇ ਲੱਗੀ ਜਾਂਦੇ ਇੱਟਾਂ ਦੇ, ਤੇ ਇੱਟ ਪੱਕ ਕੇ ਤਿਆਰ ਹੋ ਜਾਂਦੀ ਆ। Good boy. ਚਲੋ ਪੁੱਤ, ਵਧੀਆ ਲੱਗਿਆ। ਹੂੰ ਇਸ ਤਰ੍ਹਾਂ ਇੱਟ ਤਿਆਰ ਹੋ ਜਾਂਦੀ ਹੈ। ਕੀ ਹੋ ਗਿਆ? ਇਹਨੂੰ ਬੰਨ ਕਿਵੇਂ ਬੰਨੇਗਾ? ਬੰਨ। ਹੂੰ ਬੰਨੋ ਬੰਨੋ ਬੰਨੋ। ਤੂੰ ਦੇਖ ਲਈ ਬਣਦੀ ਇੱਟ? ਦੇਖ ਲਈ ਇੱਟ? ਓਕੇ।